ਬਹੁਤ ਸੋਸ਼ਲ ਮੀਡੀਆ ਤੇ ਤੁਹਾਡੀਆਂ ਵੀਡੀਓਜ਼ ਆ ਰਹੀਆਂ ਨੇ।
ਤਕਰੀਬਨ 4 ਸਾਲ ਪਹਿਲਾਂ ਜਦੋਂ ਮੈਂ 6 ਕਲਾਸ ਦੇ ਵਿੱਚ ਹੁੰਦੀ ਸੀ, ਉਦੋਂ ਮੈਨੂੰ ਜੌਂਡਸ ਹੋ ਗਿਆ ਸੀ, ਤਾਂ ਜਿਸ ਕਰਕੇ ਕਾਫੀ ਵੀਕਨੈਸ ਆ ਗਈ ਸੀ, ਇੱਥੋਂ ਤੱਕ ਕਿ ਹੋਸਪਿਟਲਾਈਜ਼ਡ ਵੀ ਹੋਣਾ ਪਿਆ ਸੀ।
ਹੂੰ ਹੂੰ
ਤਾਂ ਉਸ ਦੌਰਾਨ ਪਾਪਾ ਨੂੰ ਕਿਸੇ ਨੇ ਸਲਾਹ ਦਿੱਤੀ ਵੀ ਤੁਸੀਂ ਆਪਣੇ ਕੁੜੀਆਂ ਨੂੰ ਬੱਕਰੀ ਦਾ ਦੁੱਧ ਪਿਲਾਓ, ਕਿਉਂਕਿ ਬੱਕਰੀ ਦਾ ਦੁੱਧ ਆਪਾਂ ਕਹਿੰਦੇ ਹਾਂ ਕਿ ਸਿਹਤ ਵਾਸਤੇ ਬਹੁਤ ਵਧੀਆ ਹੁੰਦਾ।
ਹੂੰ ਹੂੰ
ਤਾਂ ਅਸੀਂ ਪਟਿਆਲਾ ਖਾਸ ਰਿਹਾਇਸ਼, ਪਟਿਆਲਾ ਖਾਸ ਖੇਤਰ ਦੇ ਵਿੱਚ ਰਹਿਣ ਵਾਲੇ ਹਾਂ, ਤਾਂ ਉੱਥੇ ਬੱਕਰੀ ਦਾ ਦੁੱਧ ਮਿਲਣਾ ਲਗਭਗ ਰੋਜ਼ ਨਾਮੁਮਕਿਨ ਸੀ।
ਹੂੰ ਬਿਲਕੁਲ।
ਤਾਂ ਪਾਪਾ ਨੇ ਮੰਮਾ ਨਾਲ ਸਲਾਹ ਕਰਕੇ ਇੱਕ ਘਰ ਵਿੱਚ ਹੀ ਬੱਕਰੀ ਲਿਆਂਦੀ ਅਤੇ ਅਸੀਂ ਆਪਣੇ ਘਰ ਦੀ ਤੀਸਰੀ ਮੰਜ਼ਿਲ 'ਤੇ ਬੱਕਰੀ ਰੱਖੀ।
ਪਹਿਲੀ ਬੱਕਰੀ ਤੁਸੀਂ ਉਦੋਂ ਲੈ ਕੇ ਰੱਖੀ?
ਹਾਂਜੀ, ਤੀਸਰੀ ਮੰਜ਼ਿਲ 'ਤੇ ਰੱਖੀ। ਅਸੀਂ ਰੋਜ਼ ਜਿਹੜਾ ਉਹਦਾ ਟੋਕਾ ਸੀ, ਅਸੀਂ ਟੋਕਾ ਪਾਉਂਦੇ ਹੁੰਦੇ ਸੀ, ਉਹ ਰੋਜ਼ ਉੱਪਰ ਚੜ੍ਹਾਉਣਾ, ਥੱਲੇ ਉਤਾਰਨਾ, ਉਹਨਾਂ ਦਾ ਵੇਸਟੇਜ ਸਾਰਾ ਕੰਮ ਅਸੀਂ ਹੱਥੀਂ ਕਰਦੇ ਸੀ।
ਹੂੰ
ਉਸ ਤੋਂ ਬਾਅਦ ਅਸੀਂ ਜਦੋਂ ਉਸਦਾ ਦੁੱਧ ਪੀਤਾ ਤਾਂ ਇੰਨਾ ਵਧੀਆ ਰਿਜ਼ਲਟ ਮਿਲਿਆ ਸੀ ਕਿ ਜਿਵੇਂ ਸਾਨੂੰ ਕਿਸੇ ਨੇ ਪਛਾਣਿਆ ਹੀ ਨਹੀਂ ਵੀ ਅਸੀਂ ਬਿਮਾਰ ਵੀ ਹੋ ਕੇ ਹਟੇ ਸੀ।
ਵੱਡੇ ਫਾਰਮ ਦੇ ਰੂਪ 'ਚ ਤੁਸੀਂ ਇਹਨਾਂ ਨੂੰ ਲੈ ਕੇ ਆਏ ਹਨਾ, ਉਸ ਤੋਂ ਬਾਅਦ ਤੁਹਾਨੂੰ ਸਾਰਾ ਕੁਝ ਆਪ ਹੀ ਕਰਦੇ ਆ ਫਿਰ?
ਹੁਣ ਤੱਕ ਸਾਰਾ ਕੁਝ ਆਪ ਹੀ ਕਰਦੇ ਹਾਂ। ਹੁਣ ਸਾਡੇ ਕੋਲ ਜਾਨਵਰਾਂ ਦੀ ਗਿਣਤੀ ਵੱਧ ਗਈ ਹੈ।
ਹੂੰ
ਅਸੀਂ ਕਿਉਂਕਿ ਫਾਰਮ ਹਾਊਸ 'ਤੇ ਸਾਰਾ ਦਿਨ ਨਹੀਂ ਰਹਿ ਸਕਦੇ, ਅਸੀਂ ਕੇਅਰ ਟੇਕਰ ਵੀ ਰੱਖੇ ਹੋਏ ਹੈ, ਪਰ ਹਾਲੇ ਵੀ ਅਸੀਂ ਖੁਦ ਹੀ ਹੱਥੀਂ ਕਿਰਤ ਕਰਦੇ ਹਾਂ।
ਹੂੰ ਹੂੰ ਕਿੰਨੇ ਜਾਨਵਰ ਨੇ ਤੁਹਾਡੇ ਕੋਲ?
ਸਾਡੇ ਕੋਲ ਸਰ 65-70 ਦੇ ਲਗਭਗ ਨੇ।
ਬਹੁਤ ਸੋਸ਼ਲ ਮੀਡੀਆ ਤੇ ਤੁਹਾਡੀਆਂ ਵੀਡੀਓਜ਼ ਆ ਰਹੀਆਂ ਨੇ ਕਿ ਦੋ ਛੋਟੀਆਂ ਬੱਚੀਆਂ ਨੇ ਬੱਕਰੀਆਂ ਦਾ ਵੱਡਾ ਵੱਡਾ ਕਾਰੋਬਾਰ ਕਰ ਲਿਆ, ਕਿਵੇਂ ਥਾਟ ਆਇਆ ਦਿਮਾਗ 'ਚ?
ਸਰ, ਇਹ ਜਿਹੜਾ ਥੋਟ ਹੈ, ਇਹਦਾ ਜਿਹੜਾ ਮੁੱਦਾ ਹੈ, ਸਾਡੀ ਸਿਹਤ ਨਾਲ ਜੁੜਿਆ ਹੋਇਆ ਹੈ।
ਹੂੰ
ਅੱਜ ਤੋਂ ਤਕਰੀਬਨ 4 ਸਾਲ ਪਹਿਲਾਂ ਜਦੋਂ ਮੈਂ 6 ਕਲਾਸ ਦੇ ਵਿੱਚ ਹੁੰਦੀ ਸੀ, ਉਦੋਂ ਮੈਨੂੰ ਜੌਂਡਸ ਹੋ ਗਿਆ ਸੀ, ਤਾਂ ਜਿਸ ਕਰਕੇ ਕਾਫੀ ਵੀਕਨੈਸ ਆ ਗਈ ਸੀ, ਇੱਥੋਂ ਤੱਕ ਕਿ ਹੋਸਪਿਟਲਾਈਜ਼ਡ ਵੀ ਹੋਣਾ ਪਿਆ ਸੀ।
ਹੂੰ ਹੂੰ
ਤਾਂ ਉਸ ਦੌਰਾਨ ਪਾਪਾ ਨੂੰ ਕਿਸੇ ਨੇ ਸਲਾਹ ਦਿੱਤੀ ਵੀ ਤੁਸੀਂ ਆਪਣੇ ਕੁੜੀਆਂ ਨੂੰ ਬੱਕਰੀ ਦਾ ਦੁੱਧ ਪਿਲਾਓ, ਕਿਉਂਕਿ ਬੱਕਰੀ ਦਾ ਦੁੱਧ ਆਪਾਂ ਕਹਿੰਦੇ ਹਾਂ ਕਿ ਸਿਹਤ ਵਾਸਤੇ ਬਹੁਤ ਵਧੀਆ ਹੁੰਦਾ।
ਹੂੰ ਹੂੰ
ਤਾਂ ਅਸੀਂ ਪਟਿਆਲਾ ਖਾਸ ਰਿਹਾਇਸ਼, ਪਟਿਆਲਾ ਖਾਸ ਖੇਤਰ ਦੇ ਵਿੱਚ ਰਹਿਣ ਵਾਲੇ ਹਾਂ, ਤਾਂ ਉੱਥੇ ਬੱਕਰੀ ਦਾ ਦੁੱਧ ਮਿਲਣਾ ਲਗਭਗ ਰੋਜ਼ ਨਾਮੁਮਕਿਨ ਸੀ।
ਹੂੰ ਬਿਲਕੁਲ।
ਤਾਂ ਪਾਪਾ ਨੇ ਮੰਮਾ ਨਾਲ ਸਲਾਹ ਕਰਕੇ ਇੱਕ ਘਰ ਵਿੱਚ ਹੀ ਬੱਕਰੀ ਲਿਆਂਦੀ ਅਤੇ ਅਸੀਂ ਆਪਣੇ ਘਰ ਦੀ ਤੀਸਰੀ ਮੰਜ਼ਿਲ 'ਤੇ ਬੱਕਰੀ ਰੱਖੀ।
ਪਹਿਲੀ ਬੱਕਰੀ ਤੁਸੀਂ ਉਦੋਂ ਲੈ ਕੇ ਰੱਖੀ?
ਹਾਂਜੀ, ਤੀਸਰੀ ਮੰਜ਼ਿਲ 'ਤੇ ਰੱਖੀ। ਅਸੀਂ ਰੋਜ਼ ਜਿਹੜਾ ਉਹਦਾ ਟੋਕਾ ਸੀ, ਅਸੀਂ ਟੋਕਾ ਪਾਉਂਦੇ ਹੁੰਦੇ ਸੀ, ਉਹ ਰੋਜ਼ ਉੱਪਰ ਚੜ੍ਹਾਉਣਾ, ਥੱਲੇ ਉਤਾਰਨਾ, ਉਹਨਾਂ ਦਾ ਵੇਸਟੇਜ ਸਾਰਾ ਕੰਮ ਅਸੀਂ ਹੱਥੀਂ ਕਰਦੇ ਸੀ।
ਹੂੰ
ਉਸ ਤੋਂ ਬਾਅਦ ਅਸੀਂ ਜਦੋਂ ਉਸਦਾ ਦੁੱਧ ਪੀਤਾ ਤਾਂ ਇੰਨਾ ਵਧੀਆ ਰਿਜ਼ਲਟ ਮਿਲਿਆ ਸੀ ਕਿ ਜਿਵੇਂ ਸਾਨੂੰ ਕਿਸੇ ਨੇ ਪਛਾਣਿਆ ਹੀ ਨਹੀਂ ਵੀ ਅਸੀਂ ਬਿਮਾਰ ਵੀ ਹੋ ਕੇ ਹਟੇ ਸੀ। ਈਵਨ ਕਿ ਜਿਵੇਂ ਇਹ ਵੀ ਬਿਮਾਰ ਹੋਏ ਸੀ, ਪਰ ਮੈਂ ਜ਼ਿਆਦਾ ਹੋ ਗਈ ਸੀ, ਤਾਂ ਪਛਾਣਿਆ ਹੀ ਨਹੀਂ ਵੀ ਕਿਸੇ ਨੇ ਬਿਮਾਰ ਹੋ ਗਏ ਸੀ।
ਹੂੰ ਹੂੰ
ਉਦੋਂ ਤੋਂ ਅਸੀਂ ਮਤਲਬ ਉਹਨਾਂ ਨੇ ਅੱਗੇ ਬੱਚੇ ਦੇ ਦਿੱਤੇ, ਫਿਰ ਸੰਖਿਆ ਵੱਧ ਗਈ ਅਤੇ ਇੱਕ ਦਿਨ ਸਾਡੇ ਆਂਢੀ ਗੁਆਂਢੀ ਨੇ ਕਿਹਾ ਵੀ ਸਾਨੂੰ ਵੀ ਬੱਕਰੀ ਦਾ ਦੁੱਧ ਚਾਹੀਦਾ, ਵੀ ਸਾਨੂੰ ਵੀ ਦਿਓ।
ਹੂੰ
ਅਤੇ ਅਸੀਂ ਕਿਹਾ ਵੀ ਲੈ ਲਓ, ਅਤੇ ਉਹ ਕਹਿੰਦੇ ਵੀ ਤੁਸੀਂ ਕੀ ਪੈਸੇ ਲਓਗੇ, ਕੀ ਚਾਰਜਿਸ। ਫਿਰ ਮੈਂ ਕਿਹਾ ਵੀ ਅਸੀਂ ਤਾਂ ਐਸਾ ਕੁਛ ਸੋਚਿਆ ਹੀ ਨਹੀਂ ਵੀ ਅਸੀਂ ਤੁਹਾਡੇ ਤੋਂ ਕੀ ਪੈਸੇ ਲਈਏ।
ਹੂੰ
ਉਦੋਂ ਫਿਰ ਸਾਡਾ ਦਿਮਾਗ ਮਤਲਬ ਇਸ ਪਾਸੇ ਆਇਆ ਵੀ ਇਸ ਨੂੰ ਬਿਜ਼ਨਸ ਦੇ ਤੌਰ 'ਤੇ ਅਸੀਂ ਕਰੀਏ।
ਹੂੰ ਤੇ ਉਸ ਤੋਂ ਬਾਅਦ ਜਦੋਂ ਤੁਸੀਂ ਬੱਕਰੀਆਂ ਹੋਰ ਲਿਆਂਦੀਆਂ, ਉਹਨਾਂ 'ਚ ਵੱਡੇ ਫਾਰਮ ਦੇ ਰੂਪ 'ਚ ਤੁਸੀਂ ਇਹਨਾਂ ਨੂੰ ਲੈ ਕੇ ਆਏ, ਹਨਾ? ਉਸ ਤੋਂ ਬਾਅਦ ਤੁਹਾਨੂੰ ਸਾਰਾ ਕੁਝ ਆਪ ਹੀ ਕਰਦੇ ਹੋ ਫਿਰ ਤੁਸੀਂ?
ਹਾਂਜੀ ਸਰ, ਹੁਣ ਅਸੀਂ ਉਦੋਂ ਤੋਂ ਲੈ ਕੇ ਹੁਣ ਤੱਕ ਸਾਰਾ ਕੁਝ ਆਪ ਹੀ ਕਰਦੇ ਹਾਂ। ਹੁਣ ਸਾਡੇ ਕੋਲ ਜਾਨਵਰਾਂ ਦੀ ਗਿਣਤੀ ਵੱਧ ਗਈ ਹੈ।
ਹੂੰ
ਅਸੀਂ ਕਿਉਂਕਿ ਫਾਰਮ ਹਾਊਸ 'ਤੇ ਸਾਰਾ ਦਿਨ ਨਹੀਂ ਰਹਿ ਸਕਦੇ, ਅਸੀਂ ਕੇਅਰ ਟੇਕਰ ਵੀ ਰੱਖੇ ਹੋਏ ਹੈ, ਪਰ ਹਾਲੇ ਵੀ ਅਸੀਂ ਖੁਦ ਹੀ ਹੱਥੀਂ ਕਿਰਤ ਕਰਦੇ ਹਾਂ।
ਹੂੰ ਹੂੰ ਕਿੰਨੇ ਜਾਨਵਰ ਨੇ ਤੁਹਾਡੇ ਕੋਲੇ?
ਸਾਡੇ ਕੋਲ ਸਰ 65-70 ਦੇ ਲਗਭਗ ਨੇ।
ਜਾਨਵਰ?
ਹਾਂਜੀ।
ਤੇ ਬਰੀਡ ਦੀ ਸਾਰੀ ਪਛਾਣ ਜਾਂ ਸਟੱਡੀ ਕਿਵੇਂ ਕੀਤੀ ਫਿਰ ਤੁਸੀਂ?
ਇਹ ਤੁਹਾਨੂੰ ਇਹ ਦੱਸਣਗੇ ਜੀ।
ਇਕਨੂਰ ਦਾ ਪੂਰਾ ਯੋਗਦਾਨ ਆ ਵਿੱਚ ਬੱਕਰੇ?
ਬਿਲਕੁਲ ਜੀ, ਸਾਡੇ ਦੋਨਾਂ ਦਾ ਇੱਕੋ ਯੋਗਦਾਨ ਹੈ।
ਇਕਨੂਰ, ਕਿਹੜੇ ਕਿਹੜੇ ਜਾਨਵਰ ਰੱਖੇ ਨੇ ਤੁਹਾਡੇ?
ਸਰ, ਸਾਡੇ ਕੋਲ ਇੱਕੋ ਬਰੀਡ ਹੈ, ਸੈਨਨ ਬਰੀਡ। ਬਾਕੀ ਸਰ, ਸਾਡੀ ਹੋਮ ਬਰੀਡ ਵੀ ਹੈ, ਜੋ ਕਿ ਅਸੀਂ ਬੀਟਲ ਅਤੇ ਸੈਨਨ ਤੋਂ ਕ੍ਰੋਸ ਕੀਤੀ ਸੀਗੀ, ਅਤੇ ਹੁਣ ਸਾਡੇ ਕੋਲ ਸਿਰਫ ਸੈਨਨ ਬਰੀਡ ਹੈ ਅਤੇ ਜਿਹੜੀ ਬੀਟਲ ਬਰੀਡ ਸੀ, ਉਹ ਅਸੀਂ ਸੈੱਲ ਕਰਤੀ ਸੀ।
ਹੂੰ
ਅਸੀਂ ਸੈਨਨ ਬਰੀਡ ਪਹਿਲਾਂ ਸਟੱਡੀ ਕੀਤੀ ਸੀਗੀ ਗੂਗਲ 'ਤੇ ਵੀ ਕਿਹੜੀ ਬਰੀਡ ਵਧੀਆ ਹੈ, ਤਾਂ ਸੈਨਨ ਦਾ ਸਭ ਤੋਂ ਪਹਿਲੇ ਨੰਬਰ 'ਤੇ ਨਾਮ ਆਇਆ, ਕਿਉਂਕਿ ਇਸ ਨੂੰ ਕੁਈਨ ਆਫ ਮਿਲਕ ਦੇ ਨਾਮ ਵਜੋਂ ਵੀ ਜਾਣਿਆ ਜਾਂਦਾ।
ਹੂੰ ਹੂੰ
ਜੇ ਆਪਾਂ ਗੂਗਲ 'ਤੇ ਸਰਚ ਕਰਾਂਗੇ ਨਾ ਵੀ ਮਿਲਕ ਪੱਖੋਂ ਕਿਹੜੀ ਕੁਈਨ ਵਧੀਆ, ਕਿਹੜੀ goat ਵਧੀਆ, ਤਾਂ ਪਹਿਲੇ ਨੰਬਰ 'ਤੇ ਸੈਨਨ ਦਾ ਨਾਮ ਹੀ ਆਏਗਾ। ਅਤੇ ਉਸ ਤੋਂ ਬਾਅਦ ਫਿਰ ਅਸੀਂ ਸਟੱਡੀ ਕੀਤੀ ਸੈਨਨ ਨੂੰ, ਫਿਰ ਅਸੀਂ ਅਲੱਗ ਅਲੱਗ ਖਾਨਿਆਂ ਤੋਂ, ਇੰਡੀਆ ਦੇ ਅਲੱਗ ਅਲੱਗ ਮਤਲਬ ਸਟੇਟਸ ਤੋਂ,
ਕੋਨਿਆਂ ਤੋਂ।
ਹੂੰ
ਕੋਨਿਆਂ ਤੋਂ ਅਸੀਂ ਕੋਸ਼ਿਸ਼ ਕੀਤੀ ਵੀ ਮਿਲੇਗੀ, ਤਾਂ ਅਸੀਂ ਫਿਰ ਇਹ ਬਰੀਡ ਲੈ ਕੇ ਆਏ।
ਫਿਰ ਬਰੀਡ ਦੀ ਪਛਾਣ ਵੀ ਤੁਸੀਂ ਕਰ ਲੈਂਦੇ ਹੋ, ਫਿਰ ਇਹ ਅਵੇਲੇਬਿਲਿਟੀ ਕਿੱਥੋਂ ਹੁੰਦੀ ਹੈ ਵੀ ਆਪ ਜਾ ਕੇ ਪੜਤਾਲ ਕਰਦੇ ਹੋ ਵੀ ਇਸ ਜਗ੍ਹਾ ਦੇ ਉੱਤੇ ਆਹ ਬਰੀਡ ਮਿਲ ਜਾਂਦੀ ਹੈ?
ਸਰ, ਇਹ ਸਾਰਾ ਅਸੀਂ ਜਿਵੇਂ ਆਪਾਂ ਸੋਸ਼ਲ ਮੀਡੀਆ ਦਾ ਹੀ ਜ਼ਮਾਨਾ ਹੈ, ਹਰ ਫਾਰਮਰ ਆਪਣੀ ਵੀਡੀਓ ਸੋਸ਼ਲ ਮੀਡੀਆ 'ਤੇ ਪਾਉਂਦਾ ਹੈ।
ਹੂੰ
ਤਾਂ ਜਿਹੜੇ ਹੋਰ ਇੰਡੀਆ ਦੇ ਵਿੱਚ ਵੱਖ ਵੱਖ ਫਾਰਮਰ ਨੇ ਜਿਹੜੇ ਸਾਨਨ 'ਤੇ ਕੰਮ ਕਰ ਰਹੇ ਨੇ, ਉਹ ਸੋਸ਼ਲ ਮੀਡੀਆ 'ਤੇ ਆਪਣੇ ਆਪਣੇ ਪਾਉਂਦੇ ਨੇ।
ਹੂੰ ਹੂੰ
ਬਾਕੀ ਜਿਵੇਂ ਇੱਕ ਫਾਰਮਰ ਨਾਲ ਟਾਈ ਅਪ ਹੋ ਜਾਂਦਾ ਆ, ਤਾਂ ਬਾਕੀਆਂ ਦਾ ਰੈਫਰੈਂਸ ਵੀ ਦਿੰਦੇ ਨੇ। ਅਤੇ ਅਸੀਂ ਸੋਸ਼ਲ ਮੀਡੀਆ ਤੋਂ ਹੀ ਦੇਖ ਕੇ, ਜਿਵੇਂ ਸਾਡੇ ਕੋਲ ਬਹੁਤ ਦੂਰੋਂ ਦੂਰੋਂ ਐਨੀਮਲਸ ਆਉਂਦੇ ਨੇ, ਤਾਂ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਉਹਨਾਂ ਨੂੰ ਮਨੀ ਟ੍ਰਾਂਸਫਰ ਕਰਨਾ ਅਤੇ ਉਹ ਆਉਂਦੇ ਨੇ, ਤਾਂ ਫਿਰ ਉਰੇ ਆ ਕੇ ਅਸੀਂ ਪੂਰੀ ਤਰ੍ਹਾਂ ਤਰੀਕੇ ਨਾਲ ਉਹਨਾਂ ਦੀ ਪੜਤਾਲ ਕਰਦੇ ਹਾਂ।
ਹੂੰ। ਪਰ